ਜੀ ਪਤੰਗਾਂ ਬਣਾਉਣ ਦਾ ਬਹੁਤ ਸ਼ੌਂਕ ਹੈ ਮੈਨੂੰ, ਪੈਂਤੀ ਸਾਲ ਹੋ ਗਏ ਜੀ ਪਤੰਗਾਂ ਬਣਾਉਂਦੇ ਜੀ। ਮੈਂ ਛੋਟੀ ਛੋਟੀ ਪਤੰਗ ਦੋ ਐਮ ਐਮ ਦੀ ਬਣਾਈ ਹੈ, ਵੱਡੀ ਤੋਂ ਵੱਡੀ ਪਤੰਗ ਚਾਲੀ ਫੁੱਟ ਦੀ ਬਣਾ ਕੇ ਆਕਾਸ਼ ਵਿੱਚ ਉਡਾ ਚੁੱਕੀ ਹਾਂ। ਜ਼ਿਆਦਾ ਲੋਕੀ ਉਹੀ ਆਉਂਦੇ ਨੇ ਜਿਹੜੇ ਕਹਿੰਦੇ ਜੀ ਸਾਨੂੰ ਹੈਪੀ ਲੋਹੜੀ ਦੀ ਪਤੰਗ ਦਿਓ ਜੀ। ਉਹਦੇ ਵਾਸਤੇ ਅਸੀਂ ਵੱਡੀ ਤੋਂ ਪਤੰਗ ਤੋਂ ਲੈ ਕੇ ਪੰਜ ਰੁਪਏ ਤੋਂ ਲੈ ਕੇ ਅਸੀਂ ਤਿੰਨ ਸੌ ਰੁਪਏ ਤੱਕ ਦੀ ਪਤੰਗ ਤਿਆਰ ਕੀਤੀ ਹੈ ਕਿ ਜਿਹੜੇ ਜਿਨ੍ਹਾਂ ਨੇ ਬੱਚਿਆਂ ਨੇ ਸ਼ੌਂਕ ਪੂਰਾ ਕਰਨਾ ਹੈਪੀ ਲੋਹੜੀ ਦੀ ਪਤੰਗ ਬਣਾ ਕੇ। ਤੇ ਮੈਂ ਗੁੱਡੀਆਂ ਸਿੱਖੀਆਂ ਸੀ ਉਸਤਾਦ ਰਮਨ ਕੁਮਾਰ ਜੀ ਕੋਲੋਂ, ਉਹਨਾਂ ਕੋਲੋਂ ਸਿੱਖ ਕੇ ਫਿਰ ਮੈਂ ਵੱਡੀਆਂ ਗੁੱਡੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਤੇ ਹੁਣ ਜਿਹੜੇ ਮੇਰੇ ਇਸ ਟਾਈਮ ਮੇਰੇ ਅਠੱਤੀ ਰਿਕਾਰਡ ਹੈਗੇ ਨੇ, ਮੇਰੇ ਨਾਂ ਦਰਜ ਹੋ ਚੁੱਕੇ ਨੇ, ਜਿਨ੍ਹਾਂ 'ਚੋਂ ਅਠਾਈ ਰਿਕਾਰਡ ਮੇਰੇ ਨੈਸ਼ਨਲ ਤੇ ਦਸ ਰਿਕਾਰਡ ਮੇਰੇ ਵਰਲਡ ਰਿਕਾਰਡ ਹੋ ਚੁੱਕੇ ਨੇ, ਜਿਹੜੇ ਕਿ ਮੈਨੂੰ ਪਤੰਗਾਂ ਦੇ ਵਿੱਚ ਹੀ ਪ੍ਰਾਪਤ ਹੋਏ ਨੇ। ਪਤੰਗ ਦਾ ਇੰਨਾ ਸ਼ੌਂਕ ਹੈ ਜੀ, ਜਿਹੜੀ ਮੇਰੀ ਘਰ ਦੀ ਪਾਣੀ ਵਾਲੀ ਟੈਂਕੀ ਹੈ ਜੀ, ਉਹ ਪਤੰਗ ਦੇ ਰੂਪ 'ਚ ਬਣੀ ਹੈ। ਜਿਹੜੀ ਮੇਰੀ ਨੇਮ ਪਲੇਟ ਹੈ, ਉਹਦੇ ਵਿੱਚ ਹੀ ਪਤੰਗ ਬਣੀ ਹੈ। ਘਰ ਦੇ ਦਰਵਾਜ਼ਿਆਂ 'ਤੇ ਵੀ ਪਤੰਗਾਂ ਬਣੀਆਂ। ਉਸ ਤੋਂ ਇਲਾਵਾ ਜਿਹੜੀ ਪੀਓਪੀ ਕੀਤੀ ਹੋਈ ਹੈ ਘਰ ਦੀ ਛੱਤਾਂ ਵਿੱਚ, ਉਹ ਵੀ ਪਤੰਗਾਂ ਦੇ ਰੂਪ ਵਿੱਚ ਬਣਾਈ ਹੈ। ਚਾਬੀ ਦਾ ਛੱਲਾ ਤੇ ਸ਼ੀਸ਼ਾ ਹੈਗਾ, ਉਹ ਵੀ ਪਤੰਗ ਦੇ ਰੂਪ ਵਿੱਚ ਹੀ ਮੈਂ ਤਿਆਰ ਕੀਤਾ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਲੋਹੜੀ ਦਾ ਤਿਉਹਾਰ ਪੂਰੇ ਪੰਜਾਬ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਖਾਸ ਕਰਕੇ ਜਿਹੜੀ ਲੋਹੜੀ ਆ, ਅੰਮ੍ਰਿਤਸਰ ਵਿੱਚ ਜਿਹੜਾ ਕਿ ਪਤੰਗਬਾਜ਼ੀ ਕਰਕੇ ਜਿਹੜਾ ਕਿ ਜਾਣਿਆ ਜਾਂਦਾ ਵਾ। ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਬਸੰਤ ਐਵਨਿਊ ਦੀਆਂ ਅਤੇ ਉਸ ਸ਼ਖਸ ਨਾਲ ਮਿਲਾਵਾਂਗੇ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੇ ਕਿ ਪਤੰਗ ਅ, ਪਤੰਗਾਂ ਬਣਾਉਂਦੇ ਆ ਰਹੇ ਨੇ ਜੀ। ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਜਗਮੋਹਨ ਕਲੌਂਜੀਆ ਦੀ। ਜਗਮੋਹਨ ਕਲੌਂਜੀਆ ਸਾਡੇ ਨਾਲ ਗੱਲਬਾਤ ਕਰਾਂਗੇ। ਕਲੌਂਜੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਜੀ।
ਮੇਰਾ ਨਮਸਕਾਰ ਜੀ, ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਤੇ ਕਲੌਂਜੀ ਸਾਹਿਬ, ਜਿਵੇਂ ਮੈਂ ਕਿਹਾ ਵੀ ਅ, ਤੁਹਾਨੂੰ ਪਤੰਗਬਾਜ਼ ਵੀ ਕਿਹਾ ਜਾਂਦਾ ਵਾ, ਪਤੰਗ ਦਾ ਮਾਸਟਰ ਵੀ ਕਿਹਾ ਜਾਂਦਾ ਵਾ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਕਿ ਪਤੰਗ ਤਿਆਰ ਕਰਦੇ ਆ ਰਹੇ ਹੋ ਤੇ ਹੁਣ ਤੱਕ ਸਭ ਤੋਂ ਛੋਟੀ ਛੋਟੀ ਤੇ ਵੱਡੀ ਤੋਂ ਵੱਡੀ ਪਤੰਗ ਕਿੰਨੇ ਸਾਈਜ਼ ਤੁਸੀਂ ਤਿਆਰ ਕੀਤੀ ਹੈ?
ਮੈਨੂੰ ਜੀ ਪਤੰਗਾਂ ਬਣਾਉਣ ਦਾ ਬਹੁਤ ਸ਼ੌਂਕ ਹੈ। ਮੈਨੂੰ ਪੈਂਤੀ ਸਾਲ ਹੋ ਗਏ ਜੀ ਪਤੰਗਾਂ ਬਣਾਉਂਦੇ ਜੀ। ਮੈਂ ਛੋਟੀ ਛੋਟੀ ਪਤੰਗ ਦੋ ਐਮ ਐਮ ਦੀ ਬਣਾਈ ਹੈ, ਵੱਡੀ ਤੋਂ ਵੱਡੀ ਪਤੰਗ ਚਾਲੀ ਫੁੱਟ ਦੀ ਬਣਾ ਕੇ ਆਕਾਸ਼ ਵਿੱਚ ਉਡਾ ਚੁੱਕੀ ਹਾਂ। ਉਹਦੇ ਮੱਦੇ ਨਜ਼ਰ ਰੱਖਦੇ ਸਾਡਾ ਜਿਹੜਾ ਤੇਰਾਂ ਜਨਵਰੀ ਲੋਹੜੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਤੇਰਾਂ ਜਨਵਰੀ ਨੂੰ ਸਾਡੇ ਪੰਜਾਬ 'ਚ ਬੜੇ ਧੂਮਧਾਮ ਨਾਲ ਤੇ ਖੁਸ਼ੀਆਂ ਭਰਿਆ ਤਿਉਹਾਰ ਮਨਾਇਆ ਜਾਂਦਾ। ਬੱਚੇ, ਬਜ਼ੁਰਗ, ਹਰ ਤਰ੍ਹਾਂ ਦਾ ਜਿਹੜਾ ਸ਼ਖਸ ਹੈਗਾ, ਇਹ ਲੋਹੜੀ ਦਾ ਬੜੇ ਉਤਸ਼ਾਹਪੂਰਵਕ, ਬੜੇ ਸ਼ੌਂਕ ਦਾ ਆਪਣਾ ਇੰਤਜ਼ਾਰ ਕਰਦਾ ਹੈ, ਤਿਉਹਾਰ ਦੇ ਆਉਣ ਦਾ ਬਹੁਤ ਜ਼ਿਆਦਾ ਇੰਤਜ਼ਾਰ ਕਰਦਾ। ਤੇ ਅਸੀਂ ਕਹਿੰਦੇ ਹਾਂ ਕਿ ਜੇਕਰ ਕਿ ਮੌਸਮ ਨੇ ਸਾਥ ਦਿੱਤਾ ਤੇ ਗੁੱਡੀ ਵੀ ਅੱਛੀ ਉੱਡੇਗੀ। ਉੱਤੇ ਅਸੀਂ ਸਰਕਾਰ ਦਾ ਵੀ ਬਹੁਤ ਬਹੁਤ ਕਰਦੇ ਹਾਂ ਧੰਨਵਾਦ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਕਿ ਗੱਟੂ ਦੇ ਉੱਤੇ ਸਖਤ ਪਾਬੰਦੀ ਲਗਾ ਕੇ ਇਹਦੇ ਤੇ ਰੋਕ ਲਗਾਈ ਹੈ। ਇਸ ਕਰਕੇ ਸਾਡੀ ਦੁਕਾਨ ਤੇ ਧਾਗੇ ਦੀ ਡੋਰ ਵਿਕ ਰਹੀ ਹੈ। ਤੇ ਅਸੀਂ ਉਹਨਾਂ ਦੇ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਪਤੰਗਬਾਜ਼ੀ ਕਰਨੀ, ਉਹਨਾਂ ਦੇ ਪੇਰੈਂਟਸ ਮੈਂ ਖਾਸ ਕਰਕੇ ਆਗ੍ਰਹਿ ਬੇਨਤੀ ਕਰਦਾ ਕਿ ਉਹਨਾਂ ਨੂੰ ਚਾਈਨੀਜ਼ ਗੱਟੂ ਨਾ ਲੈ ਕੇ ਦਿਓ, ਸਿਰਫ ਧਾਗੇ ਦੀ ਡੋਰ ਲੈ ਕੇ ਦਿਓ। ਧਾਗੇ ਦੀ ਡੋਰ ਨਾਲ ਹੀ ਪਤੰਗ ਉਡਾ ਕੇ ਆਪਣਾ ਮਨੋਰੰਜਨ ਕਰਨਗੇ ਤੇ ਲੋਹੜੀ ਦਾ ਖੂਬ ਲੁਤਫ ਉਠਾਉਣਗੇ ਜੀ।
ਤੇ ਮੈਨੂੰ ਇਸ ਵੀ ਕਲੋਨੀ ਸਾਹਿਬ, ਅਸੀਂ ਦੇਖ ਰਹੇ ਵੀ ਜਿਵੇਂ ਮੈਂ ਗੱਲ ਕੀਤੀ ਤੁਹਾਡੇ ਨਾਲ ਵੀ ਅੰਮ੍ਰਿਤਸਰ ਦੀ ਜਿਹੜੀ ਹੈ ਪਤੰਗਬਾਜ਼ੀ ਬਹੁਤ ਮਸ਼ਹੂਰ ਆ, ਲੋਕ ਦੂਰ ਦਰਾਡੇ ਤੋਂ ਆ ਕੇ ਅੰਮ੍ਰਿਤਸਰ ਦੀ ਲੋਹੜੀ ਵੀ ਜਿਹੜੀ ਹੈ ਇੱਥੇ ਆ ਕੇ ਮਨਾਉਂਦੇ ਨੇ ਤੇ ਪਤੰਗਬਾਜ਼ੀ ਕਰਦੇ ਨੇ। ਇੱਥੇ ਹਮੇਸ਼ਾ ਪਤੰਗਾਂ ਦੇ ਮੇਲੇ ਵੀ ਲੱਗਦੇ ਨੇ। ਤੇ ਖਾਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਚਾਈਨਾ ਗੱਟ ਨੂੰ ਲੈ ਕੇ ਬੜਾ ਸਰਕਾਰ ਵੱਲੋਂ ਵੀ ਜਿਹੜਾ ਸਖਤ ਪ੍ਰਬੰਧ ਨੇ, ਫਿਰ ਤੁਹਾਡੇ ਵੱਲੋਂ ਕਿਹੜੀ ਡੋਰ ਵਰਤੀ ਜਾਂਦੀ ਆ ਤੇ ਲੋਕ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ ਕਿੰਨੇ ਕੁ ਜਾਗਰੂਕ ਹੋ ਗਏ ਨੇ, ਚਾਈਨਾ ਨੂੰ ਛੱਡ ਕੇ ਹੁਣ ਦੂਸਰੀ ਡੋਰਾਂ ਨਾਲ ਕਿੰਨੀ ਕੁ ਪਤੰਗਬਾਜ਼ੀ ਕਰਦੇ ਆ ਰਹੇ ਨੇ?
ਸਾਡੀ ਦੁਕਾਨ ਤੇ ਜਿਹੜੀ ਹੈ ਜੀ ਬਾਰਾਂ ਧਾਰ, ਸੋਲਾਂ ਧਾਰ ਤੇ ਜਿਹੜੀ ਹੈ ਨੌ ਪੈਂਡਾ ਨੰਬਰ ਨੌ ਜਿਹੜੀ ਡੋਰ ਹੈਗੀ ਹੈ, ਇਹੀਓ ਸੇਲ ਕੀਤੀ ਜਾਂਦੀ ਹੈ। ਜਦੋਂ ਦੀ ਗੱਟੂ ਦੇ ਸਖਤ ਪਾਬੰਦੀ ਲੱਗੀ, ਸਾਡੀ ਜਿਹੜੀ ਡੋਰ ਦੀ ਚਰਖੀ ਦੀ ਡਿਮਾਂਡ ਵੱਧ ਗਈ ਹੈ ਤੇ ਜਿਹੜੇ ਪਤੰਗਬਾਜ਼ ਜਾਂ ਛੋਟੇ ਬੱਚੇ ਆ ਰਹੇ, ਉਹ ਪਤੰਗਾਂ ਦੇ ਦੇ ਨਾਲ ਨਾਲ ਧਾਗੇ ਦੀ ਡੋਰ ਦੀ ਖਰੀਦਦਾਰੀ ਕਰ ਰਹੇ ਨੇ ਜੀ। ਇਸ ਕਰਕੇ ਜਿਹੜੀ ਉਹ ਸ਼ੌਂਕ ਹੈਗਾ, ਬੜੇ ਬੜੇ ਦੂਰੋਂ ਲੋਕੀ ਲੋਹੜੀ ਦਾ ਤਿਉਹਾਰ ਮਨਾਉਣ ਆਉਂਦੇ ਨੇ। ਸਭ ਤੋਂ ਪਹਿਲਾਂ ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਲਾਹੌਰ 'ਚ ਬਹੁਤ ਜ਼ਿਆਦਾ ਪਤੰਗਬਾਜ਼ੀ ਹੁੰਦੀ ਹੈ। ਉਸ ਤੋਂ ਬਾਅਦ ਸਾਡੇ ਅੰਮ੍ਰਿਤਸਰ ਜਿਹੜੀ ਪਤੰਗਬਾਜ਼ੀ ਬੜੀ ਮਸ਼ਹੂਰ ਹੈਗੀ ਹੈ। ਇਹਦੇ ਉੱਤੇ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਪਤੰਗਾਂ ਬਣਦੀਆਂ ਤੇ ਹਰ ਜਿਹੜਾ ਪਤੰਗ ਨੇ ਉਹ ਪ੍ਰੇਮੀ ਹੁੰਦਾ, ਉਹ ਕਹਿੰਦਾ ਕਿ ਮੈਂ ਵੱਖਰੇ ਡਿਜ਼ਾਈਨ ਦੀ ਪਤੰਗ ਉਡਾ ਬਣਾ ਕੇ ਖਰੀਦ ਕੇ ਆਸਮਾਨ ਵਿੱਚ ਉਡਾਵਾਂ। ਉਹਦੇ ਮੁੱਦੇ ਨਜ਼ਰ ਅਸੀਂ ਹੈਪੀ ਲੋਹੜੀ, ਭੂਤਲ ਪਤੰਗ, ਚੈਸ, ਪਰੀਅਲ, ਛੁਰੀਅਲ, ਇਹਦੇ ਨਾਲ ਦੀ ਤੁੱਕਲ ਪਤੰਗਾਂ ਅਸੀਂ ਲਿਆ ਕੇ ਆਪਣੀਆਂ ਦੁਕਾਨ 'ਤੇ ਰੱਖਦੇ ਹਾਂ ਅਤੇ ਪਤੰਗਾਂ ਸੇਲ ਕਰਦੇ ਹਾਂ ਜੀ।
ਬਿਲਕੁਲ, ਤੁਹਾਨੂੰ ਜਗਮੋਹਨ ਕਲੋਂਜੀ ਨਾਲ ਗੱਲਬਾਤ ਕਰਾਇਆ ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਹੈਪੀ ਲੋਹੜੀ, ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਸੋਹਣਾ ਹੈਪੀ ਲੋਹੜੀ ਜਿਹੜੀ ਕਿ ਪਤੰਗ ਜਿਹੜੀ ਤਿਆਰ ਕੀਤੀ ਹੈ। ਕਲੋਨੀ ਸਾਹਿਬ, ਜਦੋਂ ਸਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਜਿਹੜੀ ਪਤੰਗ ਆ ਇਹ ਕਿਸ ਤਰ੍ਹਾਂ ਤਿਆਰ ਕੀਤੀ? ਜੇ ਗੱਲ ਕਰੀਏ ਜੇ ਹੈਪੀ ਲੋਹੜੀ ਤੁਸੀਂ ਕੀਤੀ ਆ ਤੇ ਇਹਦੇ ਵਾਸਤੇ ਕੋਈ ਸਪੈਸ਼ਲ ਕਾਗਜ਼ ਹੁੰਦਾ ਵਾ, ਕੋਈ ਸਪੈਸ਼ਲ ਪੇਪਰ ਹੁੰਦਾ ਜਿਹੜਾ ਇਹਨੂੰ ਤੁਸੀਂ ਤਿਆਰ ਕਰਦੇ ਹੋ, ਤੇ ਕਿੰਨਾ ਸਮਾਂ ਲੱਗਦਾ ਅਜਿਹੀਆਂ ਪਤੰਗਾਂ ਤਿਆਰ ਕਰਨ ਨੂੰ?
ਇਹ ਜਿਹੜੀ ਸਪੈਸ਼ਲ ਪਤੰਗ ਮੈਂ ਬਣਾਈ ਹੈ ਜੀ, ਸਪੈਸ਼ਲ ਬਣਾਈ ਹੈ, ਚਾਰਟ ਪੇਪਰ ਹੈਗਾ ਤੇ ਮੈਂ ਹੈਪੀ ਲੋਹੜੀ ਲਿਖ ਕੇ ਸਾਰੇ ਅੰਮ੍ਰਿਤਸਰ ਤੇ ਪੰਜਾਬ ਵਾਸੀਆਂ ਨੂੰ ਲੋਹੜੀ ਦੀ ਵਧਾਈ ਦਿੱਤੀ ਹੈ ਜੀ।
ਇਧਰ ਲੱਗ ਗਿਆ ਮੇਰੇ।
ਇਸ ਕਰਕੇ ਮੈਂ ਹੈਪੀ ਲੋਹੜੀ ਲਿਖਿਆ ਤੇ ਜਿਹੜੀ ਪਤੰਗ ਇਹ ਉੱਡਦੀ ਨਹੀਂ ਹੈ, ਇਹ ਸਿਰਫ ਸ਼ੋਅ ਪੀਸ ਹੁੰਦਾ ਤੇ ਇਸੇ ਨੂੰ ਆਪਣਾ ਦੁਕਾਨ 'ਤੇ ਡੈਮੋ ਬਣਾ ਕੇ ਇਹਨੂੰ ਦੁਕਾਨ ਦੇ ਵਿੱਚ ਯੂਜ਼ ਕਰਦੇ ਹਾਂ ਜੀ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਪਤੰਗ ਦਾ ਜਿਹੜੇ ਸ਼ੌਕੀਨ ਨੇ ਲੋਕ, ਉਹਨਾਂ ਵਾਸਤੇ ਇੱਕ ਡੈਮੋ ਤਿਆਰ ਕੀਤੀ ਗਈ ਹੈ ਹੈਪੀ ਲੋਹੜੀ ਦੀ, ਅਤੇ ਕਿੱਡਾ ਸੋਹਣਾ ਕਲੋਨੀ ਸਾਹਿਬ ਨੇ ਇੱਕ ਜਿਹੜੀ ਕਿ ਗੁੱਡਾ ਤਿਆਰ ਕੀਤਾ ਹੈਪੀ ਲੋਹੜੀ ਦਾ। ਹੋਰ ਵੀ ਤਸਵੀਰਾਂ ਵਿਖਾਵਾਂਗੇ ਤੁਹਾਨੂੰ। ਤੇ ਕਲੋਨੀ ਸਾਹਿਬ, ਹੋਰ ਕੀ ਕੀ ਖਾਸ ਕੀ ਰੱਖਿਆ ਗਿਆ ਜਿਹੜਾ ਕਿ ਜਦੋਂ ਤੁਹਾਡੇ ਕੋਲ ਲੋਕ ਆਉਂਦੇ ਨੇ ਕੀ ਖਾਸ ਕੀ ਮੰਗਦੇ ਨੇ ਕਿ ਕਲੋਨੀ ਸਾਹਿਬ ਸਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਦਿਓ, ਜਾਂ ਕਿਸ ਤਰ੍ਹਾਂ ਦੀ ਅੱਜ ਕੱਲ੍ਹ ਜਿਹੜੀ ਪਤੰਗ ਚੱਲਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਤੁਹਾਡੇ ਕੋਲ ਅੱਜ ਜਿਹੜਾ ਲੋਹੜੀ ਦਾ ਤਿਉਹਾਰ ਕੱਲ੍ਹ ਪਰਸੋਂ ਮਨਾਇਆ ਜਾ ਰਿਹਾ, ਜ਼ਿਆਦਾ ਲੋਕੀ ਉਹੀ ਆਉਂਦੇ ਨੇ ਜਿਹੜੇ ਕਹਿੰਦੇ ਜੀ ਸਾਨੂੰ ਹੈਪੀ ਲੋਹੜੀ ਦੀ ਪਤੰਗ ਦਿਓ ਜੀ। ਉਹਦੇ ਵਾਸਤੇ ਅਸੀਂ ਵੱਡੀ ਤੋਂ ਪਤੰਗ ਤੋਂ ਲੈ ਕੇ ਪੰਜ ਰੁਪਏ ਤੋਂ ਲੈ ਕੇ ਅਸੀਂ ਤੀਹ ਤਿੰਨ ਸੌ ਰੁਪਏ ਤੱਕ ਦੀ ਪਤੰਗ ਤਿਆਰ ਕੀਤੀ ਹੈ ਕਿ ਜਿਹੜੇ ਜਿਨ੍ਹਾਂ ਨੇ ਬੱਚਿਆਂ ਨੇ ਸ਼ੌਂਕ ਪੂਰਾ ਕਰਨਾ ਹੈਪੀ ਲੋਹੜੀ ਦੀ ਪਤੰਗ ਬਣਾ ਕੇ। ਉਸ ਤੋਂ ਇਲਾਵਾ ਜਿਹੜੀ ਤੁੱਕਲ ਹੋ ਗਿਆ, ਨਕਲੂ ਕਾਟ ਹੋ ਗਿਆ, ਪੂੰਛਲ ਗੁੱਡੀ ਹੋ ਗਈ ਤੇ ਜਾਂ ਹੋਰ ਜਿਹੜਾ ਖੜੱਪੜ ਜਾਂ ਅੱਖੋਂ ਵਾਲਾ ਤੇ ਭੂਤ ਵਾਲਾ ਗੁੱਡਾ ਜਿਹੜਾ ਉਹ ਵਿਸ਼ੇਸ਼ ਕਰਕੇ ਤਿਆਰ ਕੀਤਾ ਜਾਂਦਾ ਹੈ ਜੀ।
ਅਸੀਂ ਦੇਖਿਆ ਵੀ ਖਾਸ ਕਰਕੇ ਜਦੋਂ ਪਿਛਲੇ ਦਿਨੀ ਸਿੱਧੂ ਮੂਸੇਵਾਲਾ ਬਾਈ ਜਿਹੜਾ ਉਹਦਾ ਬੜਾ ਲੋਕੀ ਕਰੇਜ਼ ਹੈਗਾ ਸੀ, ਉਹ ਉਹਦੀਆਂ ਬੜੀਆਂ ਗੁੱਡੀਆਂ ਮੰਗਦੇ ਸੀ। ਹੁਣ ਕੀ ਲੱਗਦਾ ਵੀ ਕਰੇਜ਼ ਹੈਗਾ ਜਾਂ ਉਹ ਕੋਈ ਨਵਾਂ ਟ੍ਰੈਂਡ ਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਹੁਣ ਜੀ ਉਹ ਹੌਲੀ ਹੌਲੀ ਟ੍ਰੈਂਡ ਘੱਟ ਗਿਆ। ਜਦੋਂ ਉਹਨਾਂ ਸਿੱਧੂ ਮੂਸੇਵਾਲੇ ਦੀ ਪਿਛਲੇ ਸਾਲ ਬਹੁਤ ਜ਼ਿਆਦਾ ਡਿਮਾਂਡ ਸੀ ਗੁੱਡੇ ਦੀ, ਪਰ ਹੌਲੀ ਹੌਲੀ ਲੋਕਾਂ ਦਾ ਇਹਦਾ ਜਿਹੜਾ ਕਰੇਜ਼ ਖਤਮ ਹੋ ਗਿਆ। ਹੁਣ ਲੋਕੀ ਜਦੋਂ ਲੋਹੜੀ ਦਾ ਤਿਉਹਾਰ ਆ ਜਾਂਦਾ, ਫਿਰ ਉਹ ਸਿਰਫ ਆਪਣੀਆਂ ਉਡਾਣ ਵਾਲੀਆਂ ਪਤੰਗਾਂ ਖਰੀਦਦੇ ਨੇ, ਜਿਵੇਂ ਅੱਖਾਂਦਾਰ ਹੋ ਗਿਆ, ਭੂਤਲ ਹੋ ਗਿਆ, ਮਛਲੀ ਹੋ ਗਈ, ਤੁੱਕਲ ਪਤੰਗ ਹੋ ਗਈ, ਇਹੋ ਜਿਹੀਆਂ ਪਤੰਗਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ ਜੀ।
ਤੇ ਮੈਨੂੰ ਇਸ ਕਲੋਨੀ ਸਾਹਿਬ, ਤੁਹਾਨੂੰ ਸ਼ੌਂਕ ਕਿਸ ਤਰ੍ਹਾਂ ਪਿਆ? ਮੈਨੂੰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਪਤੰਗਬਾਜ਼ੀ ਦਾ ਸ਼ੌਂਕ ਸੀ ਤੇ ਪਤੰਗ ਬਣਾਉਣ ਦਾ ਸ਼ੌਂਕ ਕਿਸ ਤਰ੍ਹਾਂ ਪੈ ਗਿਆ ਤੁਹਾਨੂੰ?
ਮੈਂ ਜੀ ਪਹਿਲਾਂ ਜਦੋਂ ਛੋਟਾ ਹੁੰਦਾ ਸੀਗਾ ਬਚਪਨ 'ਚ, ਮੈਂ ਸਕੂਲੋਂ ਫੁੱਟ ਕੇ ਸਾਰਾ ਦਿਨ ਮੈਂ ਗੁੱਡੀਆਂ ਲੁੱਟਦਾ ਸੀਗਾ ਅਤੇ ਮੇਰੇ ਡੈਡੀ ਮੈਨੂੰ ਗੁ ਗੁੱਸੇ ਹੁੰਦੇ ਸੀਗੇ ਕਿ ਤੂੰ ਗੁੱਡੀਆਂ ਨਾ ਲੁੱਟਿਆ ਕਰ।
ਤੇ ਬਾਅਦ 'ਚ ਤੂੰ ਬ- ਬਾਅਦ 'ਚ ਬੜਾ ਪਛਤਾਏਂਗਾ। ਪਰ ਫਿਰ ਮੈਨੂੰ ਉਹਨਾਂ ਨੇ ਗੁੱਡੀਆਂ ਉਡਾਉਣ ਦੇ ਬਣਾਉਣ ਦੇ ਕੰਮ ਦੇ ਵਿੱਚ ਸ- ਪਾ ਦਿੱਤਾ ਤੇ ਮੈਂ ਗੁੱਡੀਆਂ ਸਿੱਖੀਆਂ ਸੀ ਉਸਤਾਦ ਰਮਨ ਕੁਮਾਰ ਜੀ ਕੋਲੋਂ। ਉਹਨਾਂ ਕੋਲੋਂ ਸਿੱਖ ਕੇ ਫਿਰ ਮੈਂ ਵੱਡੀਆਂ ਗੁੱਡੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਹੁਣ ਜਿਹੜੇ ਮੇਰੇ ਇਸ ਟਾਈਮ ਮੇਰੇ ਅਠੱਤੀ ਰਿਕਾਰਡ ਹੈਗੇ ਨੇ, ਮੇਰੇ ਨਾਂ ਦਰਜ ਹੋ ਚੁੱਕੇ ਨੇ, ਜਿਨ੍ਹਾਂ 'ਚੋਂ ਅਠਾਈ ਰਿਕਾਰਡ ਮੇਰੇ ਨੈਸ਼ਨਲ ਤੇ ਦਸ ਰਿਕਾਰਡ ਮੇਰੇ ਵਰਲਡ ਰਿਕਾਰਡ ਹੋ ਚੁੱਕੇ ਨੇ, ਜਿਹੜੇ ਕਿ ਮੈਨੂੰ ਪਤੰਗਾਂ ਦੇ ਵਿੱਚ ਹੀ ਪ੍ਰਾਪਤ ਹੋਏ ਨੇ ਜੀ।
ਤੇ ਮੈਨੂੰ ਇਹ ਦੱਸੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਤੁਸੀਂ ਪਤੰਗ ਦੇ ਇੰਨੇ ਕੁ ਤੁਸੀਂ ਅਹ, ਕਹਿ ਲਓ ਵੀ ਪਿਆਰ ਕਰਦੇ ਹੋ ਪਤੰਗ ਨੂੰ, ਖਾਸ ਕਰਕੇ ਆਪਣੀ ਜਿਹੜੀ ਤੁਸੀਂ ਘਰ ਦੀ ਪਾਣੀ ਦੀ ਟੈਂਕੀ ਦਾ ਹੋਰ ਕਿਹੜਾ ਕਿਹੜਾ ਜਿਹੜਾ ਸਮਾਨ ਹੈ ਤੁਸੀਂ ਪਤੰਗ ਦੀ ਸਾਈਜ਼ 'ਚ ਬਣਾਇਆ, ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰਦੇ।
ਮੈਨੂੰ ਪਤੰਗ ਦਾ ਇੰਨਾ ਸ਼ੌਂਕ ਹੈ ਜੀ, ਜਿਹੜੀ ਮੇਰੀ ਘਰ ਦੀ ਪਾਣੀ ਵਾਲੀ ਟੈਂਕੀ ਹੈ ਜੀ, ਉਹ ਪਤੰਗ ਦੇ ਰੂਪ 'ਚ ਬਣੀ ਹੈ। ਜਿਹੜੀ ਮੇਰੀ ਨੇਮ ਪਲੇਟ ਹੈ, ਉਹਦੇ ਵਿੱਚ ਹੀ ਪਤੰਗ ਬਣੀ ਹੈ। ਘਰ ਦੇ ਦਰਵਾਜ਼ਿਆਂ 'ਤੇ ਵੀ ਪਤੰਗਾਂ ਬਣੀਆਂ। ਉਸ ਤੋਂ ਇਲਾਵਾ ਜਿਹੜੀ ਪੀਓਪੀ ਕੀਤੀ ਹੋਈ ਹੈ ਘਰ ਦੀ ਛੱਤਾਂ ਵਿੱਚ, ਉਹ ਵੀ ਪਤੰਗਾਂ ਦੇ ਰੂਪ ਵਿੱਚ ਬਣਾਈ ਹੈ। ਚਾਬੀ ਦਾ ਛੱਲਾ ਤੇ ਸ਼ੀਸ਼ਾ ਹੈਗਾ, ਉਹ ਵੀ ਪਤੰਗ ਦੇ ਰੂਪ ਵਿੱਚ ਹੀ ਮੈਂ ਤਿਆਰ ਕੀਤਾ ਹੈ ਜੀ।
ਕਿਸ ਤਰ੍ਹਾਂ ਜੀ ਕਲੌਂਜੀ ਸਾਹਿਬ, ਕਹਿ ਲਓ ਵੀ ਪਤੰਗ ਮਾਸਟਰ ਕਿਹਾ ਜਾਂਦਾ ਇਹਨਾਂ ਨੂੰ, ਪਤੰਗ ਦੇ ਕਿੰਗ ਵੀ ਕਿਹਾ ਜਾਂਦਾ ਵਾ। ਪਿਛਲੇ ਕਈ ਸਾਲਾਂ ਤੋਂ ਪਤੰਗ ਬਣਾਉਂਦੇ ਆ ਰਹੇ ਨੇ ਤੇ ਖਾਸ ਕਰਕੇ ਪਤੰਗਾਂ ਦੇ ਸ਼ੌਕੀਨ ਹੀ ਬਹੁਤ ਨੇ। ਪਤੰਗਾਂ ਉਡਾਉਣ ਦਾ ਸ਼ੌਕੀਨ ਸੀ, ਪਰ ਉਡਾਉਂਦੇ ਉਡਾਉਂਦੇ ਪ- ਕਦੋਂ ਜਿਹੜਾ ਕਿ ਕਾਰੋਬਾਰ ਬਣ ਗਿਆ ਪਤਾ ਨਹੀਂ ਲੱਗਾ। ਅੱਜ ਤੇ ਅੱਜ ਵਰਲਡ ਫੇਮਸ ਨਾਂ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ ਵੀ ਲੋਹੜੀ, ਹੈਪੀ ਲੋਹੜੀ ਤੇ ਵੱਡੇ ਵੱਡੇ ਗੁੱਡੇ ਜਿਹੜੇ ਤਿਆਰ ਕੀਤੇ ਨੇ, ਛੋਟੇ ਤੋਂ ਲੈ ਕੇ ਛੋਟਾ ਤੇ ਵੱਡੇ ਤੋਂ ਵੱਡਾ ਜਿਹੜਾ ਗੁੱਡਾ ਤਿਆਰ ਕੀਤਾ ਵਾ। ਤੇ ਮੈਨੂੰ ਇਸ ਕਲੋਨੀ ਸਾਹਿਬ, ਹੁਣ ਜੇ ਗੱਲ ਕਰੀਏ ਪਹਿਲੀਆਂ ਲੋਹੜੀਆਂ ਨਾਲੋਂ ਹੁਣ ਲੋਹੜੀਆਂ ਵਿੱਚ ਕਿੰਨਾ ਕੁ ਕਰੇਜ਼ ਆ ਲੋਕਾਂ 'ਚ ਘਟ ਗਿਆ ਕਿੰਨਾ ਜਗ੍ਹਾ ਕਿੰਨਾ ਵਧਿਆ ਕਰੇਜ਼?
ਇਹ ਜਿਹੜਾ ਸ਼ੌਂਕ ਹੈ ਜੀ ਘਟਦਾ ਜਾ ਰਿਹਾ ਸੀਗਾ। ਜਦੋਂ ਦੀ ਚਾਈਨਾ ਡੋਰ ਆਈ ਹੈ, ਪਤੰਗਬਾਜ਼ੀ ਦਾ ਸ਼ੌਂਕ ਬੜਾ ਘਟ ਗਿਆ। ਪਹਿਲਾਂ ਪਤੰਗਬਾਜ਼ੀ ਦਾ ਸ਼ੌਂਕ ਤਿੰਨ ਮਹੀਨੇ ਦਾ ਹੁੰਦਾ ਸੀ। ਦੀਵਾਲੀਓਂ ਬਾਅਦ ਪਤੰਗਬਾਜ਼ੀ ਸ਼ੁਰੂ ਹੋ ਜਾਂਦੀ ਤੇ ਬਸੰਤ ਤੋਂ ਬਾਅਦ ਖਤਮ ਹੁੰਦੀ ਸੀ। ਮਗਰ ਚਾਈਨੀਜ਼ ਗੱਟੂ ਆਉਣ ਕਰਕੇ ਜਿਹੜਾ ਸ਼ੌਂਕ ਦਿਨੋਂ ਦਿਨ ਘਟਦਾ ਗਿਆ। ਹੁਣ ਜੇਕਰ ਪ੍ਰਸ਼ਾਸਨ ਨੇ ਸਖਤ ਪਾਬੰਦੀ ਲਗਾਈ ਹੈ, ਸਾਨੂੰ ਆਸ ਹੈ ਕਿ ਗੱਟੂ ਜਿਹੜੀ ਚਾਈਨਾ ਡੋਰ ਖਤਮ ਹੋ ਜਾਏਗੀ ਤੇ ਧਾਗੇ ਦੀ ਡੋਰ ਦੀ ਵਰਤੋਂ ਹੋਏਗੀ ਤੇ ਜਿਹੜਾ ਪਤੰਗਬਾਜ਼ੀ ਦਾ ਜਿਹੜਾ ਕਾਰੋਬਾਰ ਹੈ ਦੁਬਾਰਾ ਤੋਂ ਫਿਰ ਚਾਲੂ ਹੋ ਸਕੇਗਾ। ਸਾਡੇ ਜਿਹੜੇ ਕਾਰੀਗਰ ਜਾਂ ਪਤੰਗ ਨਿਰਮਾਤਾ ਹੈਗੇ, ਉਹਨਾਂ ਨੂੰ ਬੜਾ ਹੀ ਆਸ ਹੈਗੀ ਕਿ ਜਿਹੜਾ ਪਤ ਚਾਈਨਾ ਡੋਰ ਬੰਦ ਹੋਣ ਕਾਰਨ ਸਾਡਾ ਜਿਹੜਾ ਪਤੰਗਾਂ ਦਾ ਕਾਰੋਬਾਰ ਫਿਰ ਤੋਂ ਸ਼ੁਰੂ ਹੋਏਗਾ ਜੀ।
ਜੇ ਗੱਲ ਕਰੀਏ ਪਾਕਿਸਤਾਨੀ ਕਾਈਟ ਦੀ, ਬੜਾ ਮਸ਼ਹੂਰ ਹੈ, ਕਹਿੰਦੇ ਪਾਕਿਸਤਾਨੀ ਡਿਜ਼ਾਈਨ ਬਹੁਤ ਲੋਕ ਪਸੰਦ ਕਰਦੇ ਨੇ। ਕਿਸ ਤਰ੍ਹਾਂ ਡਿਜ਼ਾਈਨ ਹੁੰਦਾ ਪਾਕਿਸਤਾਨੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਲੱਗਦਾ ਹੁਣ ਵੀ ਜਿਹੜਾ ਡਿਜ਼ਾਈਨ ਹੈ ਉਹ ਚੱਲਦਾ ਪਾਕਿਸਤਾਨੀ ਡਿਜ਼ਾਈਨ, ਲੋਕ ਆ ਕੇ ਤੁਹਾਡੇ ਕੋਲ ਮੰਗ ਕਰਦੇ ਨੇ ਪਤੰਗ ਦੀ?
ਹਾਂਜੀ, ਪਾਕਿਸਤਾਨ ਡਿਜ਼ਾਈਨ ਸਾਡੇ ਪੰਜਾਬ ਦੇ ਅੰਮ੍ਰਿਤਸਰ ਵਿੱਚ ਹੀ ਬਹੁਤ ਜ਼ਿਆਦਾ ਵਿਕਦਾ। ਜਿਹੜਾ ਪਾਕਿਸਤਾਨ ਡਿਜ਼ਾਈਨ ਦਾ, ਉਹਦੇ ਵਿੱਚ ਗੁੱਡੇ ਬਣਾ ਕੇ ਉਹ ਸਾਰੇ ਗੋਲਡਨ ਦੀ ਚੇਪੀ ਦੇ ਵਿੱਚ ਹੀ ਤਿਆਰ ਕੀਤੇ ਜਾਂਦੇ ਨੇ। ਤੇ ਜਿਹੜੇ ਲੋਹੜੀ ਤੋਂ ਪਹਿਲਾਂ ਪਹਿਲਾਂ ਜਿਹੜਾ ਪਾਕਿਸਤਾਨੀ ਡਿਜ਼ਾਈਨ ਦੀ ਜਿਹੜੀ ਪਤੰਗ ਦੀ ਬੜੀ ਡਿਮਾਂਡ ਹੁੰਦੀ ਹੈ, ਸਾਡੇ ਕੋਲ ਹੀ ਪਾਕਿਸਤਾਨੀ ਡਿਜ਼ਾਈਨ ਹੁੰਦੇ ਨੇ ਤੇ ਅਸੀਂ ਲੋਹੜੀ ਤੋਂ ਪਹਿਲਾਂ ਪਹਿਲਾਂ ਪਾਕਿਸਤਾਨੀ ਡਿਜ਼ਾਈਨ ਦੀਆਂ ਪਤੰਗਾਂ ਵੇਚਦੇ ਹਾਂ ਜੀ।
ਠੀਕ ਹੈ ਜੀ। ਤੇ ਕਲੋਨੀ ਸਾਹਿਬ, ਜਾਂਦੇ ਦਾ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰਦਾ ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਅਪੀਲ ਇਹ ਕਰਨਾ ਕਿ ਜਦੋਂ ਕੱਲ੍ਹ ਸਾਡਾ ਪਰਸੋਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿੰਨੇ ਵੀ ਸਾਡੇ ਛੋਟੇ ਛੋਟੇ ਬੱਚੇ ਜਾਂ ਵੱਡੇ ਨੌਜਵਾਨ ਹੈਗੇ ਪਤੰਗ ਉਡਾਉਂਦੇ ਨੇ, ਜਾਂ ਜਿਹੜੇ ਬੱਚੇ ਆਪ- ਮਾਂ ਪਿਓ ਆਪਣੇ ਬੱਚਿਆਂ ਨੂੰ ਡੋਰ ਲੈ ਕੇ ਦਿੰਦੇ, ਉਹ ਚਾਈਨੀ ਡੋਰ ਗੱਟੂ ਨਾ ਲੈ ਕੇ ਦੇਣ, ਸਿਰਫ ਉਹਨਾਂ ਨੂੰ ਧਾਗੇ ਦੀ ਡੋਰ ਲੈ ਕੇ ਦੇਣ। ਉਹਦੇ ਨਾਲ ਹੀ ਲੋਹੜੀ ਦੇ ਜਿਹੜੇ ਖੁਸ਼ੀਆਂ ਪ੍ਰਾਪਤ ਕਰਨ, ਲੋਹੜੀ ਦਾ ਖੂਬ ਮਨੋਰੰਜਨ ਕਰਨ, ਪਰ ਚਾਈਨਾ ਡੋਰ ਨਾ ਵਰਤੋ, ਧਾਗੇ ਡੋਰ ਨਾਲ ਪਤੰਗ ਉਡਾਓ, ਬਾਕੀ ਆਪਣੇ ਦੇਸ਼ ਨਾਲ ਪਿਆਰ ਕਰੋ, ਨਸ਼ਿਆਂ ਤੋਂ ਦੂਰ ਰਹੋ ਤੇ ਐਸਾ ਕੰਮ ਕਰੋ ਕਿ ਜਿਹਦੇ ਵਿੱਚ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸੀ, ਇਹ ਅਸੀਂ ਗੱਲਬਾਤ ਕੀਤੀ ਜਗਮੋਹਨ ਕਲੌਂਜੀਆ ਜੀ, ਜਿਹੜੇ ਕਿ ਮਾਸਟਰ ਕਿੰਗ ਕਿਹਾ ਜਾਂਦਾ ਇਹਨੂੰ, ਖਾਸ ਕਰਕੇ ਜਿਹੜੇ ਕਿ ਪਤੰਗਾਂ ਦੇ ਕਿੰਗ ਨੇ, ਪਤੰਗਾਂ ਦੇ ਰਾਜੇ ਕਿਹਾ ਜਾਂਦਾ ਵਾ। ਪਿਛਲੇ ਕਈ ਸਾਲਾਂ ਤੋਂ ਜਿਹੜੇ ਕਿ ਪਤੰਗਾਂ ਤਿਆਰ ਕਰਦੇ ਆ ਰਹੇ ਨੇ ਅਤੇ ਇਹਨਾਂ ਦੇ ਹੱਥ ਦੀ ਇਹ ਬਣਾਈ ਹੋਈ ਪਤੰਗ ਤੁਸੀਂ ਦੇਖ ਸਕਦੇ ਹੋ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੀ ਆ ਤੇ ਖਾਸ ਕਰਕੇ ਇਹਨਾਂ ਨੇ ਬੜੇ ਵਰਲਡ ਰਿਕਾਰਡ ਜਿਹੜੇ ਬੜੇ ਉਹਨੇ ਕਾਇਮ ਕੀਤੇ ਨੇ। ਇਸ ਕਰਕੇ ਇਹਨਾਂ ਦਾ ਇਹ ਵੀ ਕਹਿਣਾ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਆ ਵੀ ਹਮੇਸ਼ਾ ਜਿਹੜੀਆਂ ਪਤੰਗਾਂ ਵਾ, ਦੇਸੀ ਜਿਹੜੀ ਧਾਗੇ ਆ, ਦੇਸੀ ਡੋਰ ਦੇ ਨਾਲ ਡੋਣਾ ਚਾਹੀਦਾ ਵਾ, ਨਾ ਕਿ ਗੱਟੂਆਂ ਦੇ ਨਾਲ, ਜਿਹੜਾ ਕਿ ਕਿਤੇ ਕਿਤੇ ਸਾਡੀ ਜਾਨ ਵਾਸਤੇ ਕਿਤੇ ਨਾ ਕਿਤੇ ਹਾਨੀਕਾਰਕ ਹੈ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਆਪਣੇ ਬੱਚਿਆਂ ਨੂੰ ਗੱਟੂਆਂ ਤੋਂ ਬਜਾਏ ਉਹਨਾਂ ਨੂੰ ਕਿ ਦੇਸੀ ਡੋਰ ਦੇ ਨਾਲ ਜਿਹੜੀ ਕਿ ਪਤੰਗਬਾਜ਼ੀ ਕਰਾਓ, ਤਾਂ ਜੋ ਕਿ ਅਸਲ ਜਿਹੜਾ ਮਜ਼ਾ ਵਾ ਉਹ ਪਤੰਗਬਾਜ਼ੀ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।